ਲਗਭਗ ਪਿਛਲੇ 1.5 ਸਾਲ ਤੋਂ ਜਿੱਦਾਂ ਤੁਸੀਂ ਔੜ ਜਾਣ ਦਾ سلسلہ ਪਰਿਵਾਰ ਨੂੰ ਸਪੋਰਟ ਕਰਨ ਦੀ ਬੜੀ-ਬੜੀ ਜਿਹੜੀ ਤੁਸੀਂ ਉਦੋਂ ਮੂ ਕੀਤੀ ਹੈ ਤੁਹਾਡਾ ਸਾਰਿਆਂ ਦਾ ਮੈਂ ਆਪਣੇ ਪਰਿਵਾਰ ਦੀ ਤਰਫੋਂ ਧੰਨਵਾਦ ਕਰਦਾ ਕਿਉਂਕਿ ਹਰੇਕ ਸੰਡੇ ਨੂੰ ਆਪਾਂ ਜਸਟਿਸ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਕਰਦੇ ਹਾਂ ਹੁਣ ਤੱਕ ਆਪਾਂ ਕੀ ਕੀਤਾ ਕਿੱਥੇ ਕਿ ਪਹੁੰਚੇ ਆ ਤਾਂ ਕੁਝ ਜੋ ਸਰਕਾਰ ਵੱਲੋਂ ਯਾਤਨੀਆਂ ਕੀਤੀਆਂ ਜਾਂਦੀਆਂ ਨੇ ਜਾਂ ਜੋ ਟੀਸਾ ਜਿਹੜੀ ਪਾਰਲਮਨਸਤਾ ਸਰਕਾਰ ਨੇ ਵਿਖੋਣੀ ਹੁੰਦੀ ਹੈ ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ ਜਿਵੇਂ ਪਹਿਲਾਂ ਵਕਤ ਤੁਸੀਂ ਉਦਾਂ ਹੀ ਹੁਣ ਵੀ ਕਰ ਰਹੇ ਨੇ ਤਾਂ ਬਦੀਰੇ ਨੂੰ ਵੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਗੈਂਗਸਟਰ ਬਾਦ ਦੇ ਨਾਲ ਗਵਰਨਮੈਂਟ ਦੀ ਕੋਈ ਸਾਠ-ਗਾਠ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਸਮਝੌਤਾ ਕੀਤਾ ਹੁੰਦਾ ਹੈ ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ ਗਵਰਨਮੈਂਟ ਦਾ ਸਹੀ ਟੈਕਸ ਪੇ ਕਰਨ ਵਾਲਾ ਨਾਗਰਿਕ ਉਹ ਹਰ ਛੋਟੀ ਗੱਲ 'ਈ ਸੜਕਾਂ ਦੇ ਧੱਕੇ ਖਾ ਰਿਹਾ ਹੈ। ਪ੍ਰੰਤੂ ਕਾਨੂੰਨ ਨੂੰ ਤੋੜਨ ਵਾਲੇ ਖੌਫ ਪੈਦਾ ਕਰਨ ਵਾਲੇ ਉਹ ਜੇਲ੍ਹਾਂ ਦੇ ਵਿੱਚ ਇੱਕ ਹੋਸਟਲ ਬਣਾ ਕੇ ਫੌਨਾਂ ਦੇ ਵਰਤੋਂ ਕਰਕੇ ਉਦਾਂ ਹੀ ਲੋਕਾਂ ਨੂੰ ਧੋਖਾਉਣ ਦਾ ਕੰਮ ਬਾਅਦ ਸਪੂਰ ਜਾਰੀ ਹੈ ਪਿਛਲੇ 2-4 ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਣਾ ਥੋੜਾ ਬਹੁਤਾ ਲੱਗਿਆ ਵੀ ਪੁਲਿਸ ਥੋੜਾ ਜਿਹਾ ਪੈਰਾਂ ਤੇ ਗੋਲੀਆਂ ਮਾਰਨ ਦਾ ਲੱਗੀ ਹੈ 4-5 ਕੇਸ ਹੋਏ ਨੇ ਪਤਾ ਨਹੀਂ ਸੱਚੇ ਹੈ ਝੂਠੇ ਰੱਬ ਜਾਣਦਾ ਹੈ ਪਰੰਤੂ ਬਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਐਕਟਿਵ ਹਾਂ ਪਰੰਤੂ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਭੀਰ ਹੋਵੇ ਪਿਛਲੇ 8 ਮਹੀਨਿਆਂ ਤੋਂ ਆਪਾਂ ਲਾਰੈਂਸ ਦੀ ਵੀਡੀਓ ਦਾ ਵਿਰੋਧ ਕਰਦੇ ਆ ਰਹੇ ਹਾਂ ਤਾਂ ਪੂਰੇ 8 ਮਹੀਨਿਆਂ ਦੇ ਵਿੱਚ ਜਾ ਕੇ ਸਰਕਾਰ ਨੇ ਇੱਕ ਗੱਲ ਤਾਂ ਮੰਨੀ ਹੈ ਵੇ ਵੀਡੀਓ ਬਣੀ ਤਾਂ ਜ਼ਰੂਰ ਹੈ ਪਰ ਪੰਜਾਬ ਤੋਂ ਬਾਹਰ ਬਣੀ ਜਿੱਥੇ ਇਹ ਤਾਂ ਮੰਨ ਲਿਆ ਬਣੀ ਵੀ ਕਸਟਡੀ ਦੇ ਵਿੱਚ ਹੈ ਹੁਣ ਕਸਟਡੀ ਤੁਹਾਡੀ ਹੋਵੇ ਚਾਹੇ ਦੂਜੀ ਸਟੇਟ ਦੀ ਹੋਵੇ ਤਾਂ ਫਿਰ ਜ਼ਿੰਮੇਵਾਰ ਕੌਣ ਹੈ ਐਫ ਆਈ ਆਰ ਦਰਜ ਕਰਨ ਲਈ ਰਾਜੀ ਹੋ ਗਏ ਨੇ ਪਰੰਤੂ ਕਿਸੇ ਬੰਦੇ ਦਾ ਨਾਮ ਨਹੀਂ ਪਾ ਸਕਦੇ ਆਨ ਪਛਾਤਿਆਂ ਦੇ ਖਿਲਾਫ ਤਫਨ ਯਾਰ ਦੇਣ ਲੱਗੇ ਨੇ ਨਾਲ ਇਹ ਵੀ ਮੰਨ ਗਏ ਨੇ ਵੀ ਜਿਹੜੀ ਉਹ ਵੀਡੀਓ ਹੈ ਉਹ ਗੈਰ ਕਾਨੂੰਨਨਾ ਹੈ ਉਹਨੂੰ ਅਸੀਂ YouTube ਤੋਂ ਹਟਾ ਦੇਾਂਗੇ ਹਟਾਈ ਨਹੀਂ ਹਲ ਤੱਕ ਇਹ ਵੀ ਲੱਗਦਾ ਵੀ ਹਟ ਸ਼ਾਇਦ ਹਟੇ ਵੀ ਨਾ ਕਿਉਂਕਿ ਬੜੀ ਮਲੀ ਭੁਤ ਦੇ ਨਾਲ ਇੱਕ ਨੈਕਸਸ ਦੇ ਵੱਲੋਂ ਉਹ ਬਣਾਈ ਗਈ ਹੈ ਉਸ ਵੀਡੀਓ ਬਣਾਉਣ ਦਾ ਮਤਲਬ ਹੀ ਕੋਈ ਐ ਵੀ ਕਿ ਇਹਨਾਂ ਨੂੰ ਕੇਸਾਂ ਦੇ ਵਿੱਚੋਂ ਬਰੀ ਕਰਾਉਣਾ ਹੈ ਲੋਕਾਂ ਨੂੰ ਗਵਾਹਾਂ ਨੂੰ ਡਰਾਉਣਾ ਤਾਂ ਐਸੇ ਕਰਕੇ ਉਹ 12 ਮਿਲੀਅਨ ਕਰਾਸ ਕਰ ਚੁੱਕੀ ਹੈ ਈਜ਼ ਦੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪਾਸੇ ਹਮਾਂਜੋਬ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਇਹ ਗੱਲ ਕਹਿੰਦੇ ਆ ਵੀ ਇਹ ਵੀਡੀਓ ਗੈਰ ਕਾਨੂੰਨੀ ਹੈ ਉਹ ਭਾਈ ਜੇ ਗੈਰ ਕਾਨੂੰਨੀ ਆ ਤਾਂ ਫਿਰ ਚੱਲਦੀ ਕਦੋਂ ਆ ਕੀ ਤੁਸੀਂ ਤੁਹਾਡੀ ਜਿਹੜੀ ਇੰਡੀਆ ਦੀ ਐਡਵਾਈਜ਼ਰੀ ਉਹ ਕਹਿੰਦੀ ਹੈ ਵੀ ਕਿਸੇ ਕ੍ਰਿਮੀਨਲ ਬੰਦੇ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਵਿਊ ਨਹੀਂ ਨਾ ਕਰੋ ਉਹਦੀ ਇੰਟਰਵਿਊ ਨਾ ਪ੍ਰਕਾਸ਼ਿਤ ਕਰੋ ਉਹਦੀ ਇੰਟਰਵਿਊ ਨਾ ਲਓ ਤੇ ਦੂਜੇ ਪਾਸੇ ਤੁਸੀਂ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਵੀ ਹਲਫਨਾਮਾ ਦੇ ਕੇ ਵੀ ਝੂਠ ਬੋਲ ਰਹੇ ਹੋ ਵੀ ਉਹ ਵੀਡੀਓ ਗਲਤ ਹੈ ਗੈਰਕਾਨੂੰਨੀ ਹੈ ਬਣਨੀ ਨਹੀਂ ਚਾਹੀਦੀ ਸੀ ਪਰ ਬਣ ਤਾਂ ਗਈ ਹੈ ਪਰ ਚੱਲ ਵੀ ਰਹੀ ਹੈ ਇਹ ਹਾਲ ਸਾਡੀਆਂ ਸਰਕਾਰਾਂ ਦਾ ਵੀਰੋ ਇਹ ਸਾਡੇ ਲੀਡਰਾਂ ਦਾ ਵੀਰੋ ਅੱਜ ਐਲੀ ਕਰ ਰਹੇ ਨੇ ਹੁਬਕੇ ਆ ਆਪਣੇ ਗਵਾਂੜ ਮੱਥੇ ਦੇ ਵਿੱਚ ਕੇਜਰੀਵਾਲ ਨੂੰ ਵੀ ਬੁਲਾਇਆ ਹੋਇਆ ਪਰ ਕੀ ਕਦੇ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਦੋਂ ਕਰ ਰਹੇ ਆ ਕੀ ਇਹ ਕਿ ਗਰੀਬ ਘਰ ਚੋਂ ਸਟ੍ਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜਰੀਏ ਦੁਨੀਆ ਦੇ ਉੱਤੇ ਆਪਣੀ ਪਛਾਣ ਬਣਾ ਕੇ ਗਿਆ ਆਪ ਦਾ ਜੇ ਕੀ ਦਾ ਲੋਹਾ ਬਣਵਾ ਕੇ ਗਿਆ ਉਹਨੂੰ ਤੁਸੀਂ ਕਤਲ ਕਰਵਾ ਦਿੰਦੇ ਹੋ ਤੁਹਾਡੇ ਨਿظام ਦੇ ਵੱਲੋਂ ਉਹਦੀ ਸਿਕਿਉਰਿਟੀ ਹਟਾਈ ਜਾਂਦੀ ਹੈ ਅਨਾਉਂਸ ਕਰੀ ਜਾਂਦੀ ਹੈ ਔਰ ਬਦ ਕਸੂਤੀ ਇਥੋਂ ਤੱਕ ਵੀ ਉਹਦਾ ਕਤਲ ਹੋਣ ਤੋਂ ਬਾਅਦ ਡੇਢ ਘੰਟਾ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਨਾਕਾ ਤੱਕ ਵੀ ਨਹੀਂ ਲਾਉਂਦੇ ਤਾਂ ਤੁਸੀਂ ਸਿੱਧਾ ਹੀ ਕਹਿ ਦਿਓ ਵੀ ਜਿਹੜਾ ਕੋਈ ਨੌਜਵਾਨ ਗੈਂਗਸਟਰ ਨੂੰ ਬਿਨਾਂ ਬਰੋਤੀ ਦਿੱਤੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰੂਗਾ ਉਹਦਾ ਇਹੀ ਹਸ਼ਰ ਹੋਊਗਾ ਤੇ ਤੁਸੀਂ ਸਿੱਧਾ ਆਪ ਹੀ ਵਰਵਾਦਿਆ ਕਰੋ ਘੱਟੋ ਘੱਟ ਅਸੀਂ ਆ ਪੰਗਲ ਫੂਸੇ ਚੋਂ ਤਾਂ ਬਚ ਰਹੀਏ ਵੀ ਉਹਨੇ ਕੀਤਾ ਜੀ ਉਹਨੇ ਕੀਤਾ ਜੇ ਇਹਦਾ ਹੱਥ ਹੋ ਸਕਦਾ ਜੀ 1.5 ਸਾਲ ਹੋ ਗਿਆ ਸੀ ਲਗਾਤਾਰ ਕੱਟਾ ਛਾਣੀ ਜਾਂਦੇ ਆ ਹਰੇਕ ਕੋਰਟ ਦੇ ਉੱਤੇ ਤੁਸੀਂ ਦੇਖਿਆ ਹੋਣਾ ਇਹਨਾਂ ਦੀਆਂ ਗਵਾਹੀਆਂ ਜਿਹੜੀਆਂ ਇਹਨਾਂ ਦੇ ਖਿਲਾਫ ਪੁਖਤੀਆਂ ਸੀ ਕਿੱਦਾਂ ਮਿਲੀ ਪੁਖਤ ਦੇ ਅਨਸਾਰ ਇਹਨਾਂ ਨੇ ਮੋਹਣੇ ਦਾ ਕਤਲ ਕਰਵਾਤਾ ਗੋਇੰਦਵਾਲ ਦੇ ਵਿੱਚ ਕਿਉਂਕਿ ਉਸੇ ਤੋਂ ਲਿੰਕ ਜੁੜਨੇ ਸੀ ਉਸੇ ਦੇ ਫੋਨ ਤੋਂ ਗੱਲ ਹੁੰਦੀ ਸੀ ਉਹੀ ਇਹਨਾਂ ਦਾ ਮੀਡੀਏਟਰ ਸੀ ਤਾਂ ਇਹਨਾਂ ਨੂੰ ਸਾਰਾ ਪਤਾ ਸੀ ਕੱਲ ਨੂੰ ਚਲਾਨ ਪੇਸ਼ ਹੋਊਗਾ ਚਾਰਜ ਫਰੇਮ ਹੋਣਗੇ ਫਲਾਨੀ ਗਵਾਹੀ ਇਹ ਆਪਣੇ ਖਿਲਾਫ ਜਾਊਗੀ ਉਹ ਗਵਾਹਿਆਂ ਨੂੰ ਪਹਿਲਾਂ ਹੀ ਇਹਨੇ ਬੜੇ ਤਰੀਕੇ ਦੇ ਨਾਲ ਖਤਮ ਕੀਤਾ ਤੇ ਨਹੀਂ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਜਿੱਥੇ ਤਿੰਨ ਤਿੰਨ ਪਰਤਾਂ ਦੇ ਵਿੱਚ ਸਿਕਿਉਰਿਟੀ ਲੱਗੀ ਹੁੰਦੀ ਹੈ ਤੇ ਉੱਥੇ ਪੁਲਿਸ ਮਲਾਜ਼ਮ ਕੋਲੇ ਖੜੇ ਦੇਖਦੇ ਹੁੰਦੇ ਤੇ ਸ਼ਰੇਆਮ ਜਿਹੜੇ ਗੁੰਡੇ ਆ ਉੱਥੇ ਅੰਦਰ ਕਤਲ ਕਰੀ ਜਾਂਦੇ ਆ ਸੂਏ ਮਾਰ ਮਾਰ ਕੇ ਬੰਦੇ ਮਾਰੀ ਜਾਂਦੇ ਆ ਔਰ ਮਲਾਜ਼ਮ ਦੇ ਸਾਹਮਣੇ ਹਾਜ਼ਰੀ ਦੇ ਵਿੱਚ ਜੇਲ੍ਹ ਦੇ ਵਿੱਚ ਇਦੋਂ ਵੱਧ ਪ੍ਰੋਟੈਕਸ਼ਨ ਕਿੱਥੇ ਹੋ ਸਕਦੀ ਹੈ ਜਦੋਂ ਮਰਡਰ ਉੱਥੇ ਨਹੀਂ ਰੁਕ ਰਹੇ ਤਾਂ ਸਾਡੇ ਸਮਾਜ ਦੇ ਵਿੱਚ ਕਿਵੇਂ ਰੁਕਣਗੇ ਹੁਣ ਤੁਸੀਂ ਦੇਖ ਲਵਾ ਸਕਦੇ ਹੋ ਗੁਗਾ ਮਾੜੀ ਜੀ ਵਾਧਾ ਕਾਰਡ ਲੈ ਕੇ ਘਰੇ ਜਾਂਦੇ ਨੇ ਕਮੀਨਿਆਂ ਨੇ ਤਾ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸਾ ਦੇ ਨਾਲ ਆਉਂਦਾ ਪਰੰਤੂ ਮੇਰੀ ਨਿਗਾ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ ਹੈ ਕਿੱਡਾ ਵੱਡਾ ਸ਼ੱਕ ਪੈਦਾ ਕਰਤਾ ਹਰੇਕ ਬੰਦਾ ਚੋਰ ਨਹੀਂ ਹੈ ਹਰੇਕ ਬੰਦਾ ਬੇਈਮਾਨ ਨਹੀਂ ਹੈ ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਉਉਂਦੇ ਆ ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿ ਕਿਸੇ ਪਾਸੇ ਹੋਰ ਨਿਕਾਇਆ ਇਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਜਦੋਂ ਅਸੀਂ ਖੁਸ਼ੀ ਗਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਬਾਰ ਆਪ ਦਾ ਅੱਗਾ ਪਿੱਛੇ ਹੀ ਵੇਖੀ ਜਾਂਦੇ ਬੰਦਾ ਕੌਣ ਆ ਮਤਾਂ ਦੇਖਣ ਲੱਗੇ ਆ ਇੱਧਰ ਕੌਣ ਆ ਇੱਧਰ ਕੌਣ ਆ ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ ਭਲਾ ਮੈਨੂੰ ਇਹ ਗੱਲ ਦੱਸੋ ਇਹਨਾਂ ਦੀ ਸੁਰੱਖਿਆ ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ ਕਿੰਨੀ ਕਵਾਜਮ ਗੱਲ ਹੈ ਸਾਡੀ ਸਰਕਾਰ ਕਿਉਂ ਨਹੀਂ ਇਹਨੂੰ ਕੰਜਰਾਂ ਨੂੰ ਇੱਕ ਜੇਬ ਦੇ ਵਿੱਚ ਇਕੱਠੇ ਕਰਦੀ ਆਪੇ ਵਹਾਲੇ ਵੱਢ ਕੇ ਤਾਂ ਮਰ ਜਾਣ ਜੇ ਥੋਥੋ ਨੂੰ ਕੁਝ ਹੁੰਦਾ ਘਟੋਗਾ ਤਾਂ ਆਪਜੀ ਨਹੀਂ ਪਰ ਲੈਣੇ ਤੁਸੀਂ ਇਕੱਲੇ ਇਕੱਲੇ ਸੈਲ ਦੇ ਉੱਤੇ ਸਰਕਾਰ ਦਾ ਗਵਰਨਮੈਂਟ ਦੇ ਨਾਗਰਿਕਾਂ ਜਿਹੜੇ ਇੱਜ਼ਤਦਾਰ ਨਾਗਰਿਕ ਨੇ ਜਿਹੜੇ ਟੈਕਸ ਪੇ ਕਰਦੇ ਆ ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ ਇਹਨਾਂ ਦੀ ਸਕਿਉਰਿਟੀ ਦੇ ਉੱਤੇ ਖਰਚ ਕਰ ਰਹੇ ਹੋ ਜਦਕਿ ਮਾਂਜੂਬ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ ਉਹਨਾਂ ਦੀ ਇੱਕ ਕਮੇਟੀ ਬਣੇ ਉਹਨਾਂ ਦੀ ਤੁਹਾਨੂੰ ਕਥਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋਂ ਉਹਨਾਂ ਦੇ ਰਹਿ ਲਈ ਜਾਵੇ ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ ਸਾਇੰਸ ਦੇ ਉੱਤੇ ਲੱਗੇ ਮੈਡੀਕਲ ਸਹੂਤਾਵਾਂ ਦੇ ਉੱਤੇ ਲੱਗੇ ਨਾਗਰਿਕਾਂ ਦੀ ਬਿਹਤਰੀ ਦੇ ਵਾਸਤੇ ਪੈਸਾ ਲੱਗੇ ਤੇ ਤੁਸੀਂ ਇਹਨਾਂ ਗੁੰਡਿਆਂ ਦੀ ਖਾਤਰ ਪੈਸਾ ਲਾ ਰਹੇ ਹੋ ਸਾਰਾ ਸਾਡਾ ਜਿਲ੍ਹਾ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਵੇਖੀਆਂ ਹੋਣੀਆਂ ਕਿਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ ਤਿੰਨ ਫੋਨ ਪਏ ਨੇ ਫਰੀਦਕੋਟ ਜੇਲ੍ਹ ਦੇ ਉੱਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਪਾਈ ਸੀ ਕਿ ਸਰਕਾਰ ਦੇ ਜਵਾਈ ਕੈਪਸ਼ਨ ਪਾਇਆ ਸੀ ਐਸ ਤਰ੍ਹਾਂ ਦਾ ਉੱਤੇ ਲਿਖ ਕੇ ਤਾਂ ਬੇਸ਼ੱਕ ਉਹ 24 ਘੰਟੇ ਜੀ ਰਿਮੂਵ ਕਰਤਾ ਪਰੰਤੂ ਫੇਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੰਤਕਾ ਉਹ ਤਾਂ ਉਹ ਜੇ ਉਹ ਨਹੀਂ ਇੰਨੀ ਸਰਕਾਰ ਦੇ ਜਵਾਈ ਕਹਿਣ ਦੀ ਹਿੰਮਤ ਹੋਈ ਹੈ ਤਾਂ ਜੇ ਤੁਸੀਂ ਜਵਾਈਆਂ ਵਾਂਗੂ ਭਾਈ ਰੱਖ ਦੂ ਫੇਰ ਹੀ ਕਹਿੰਦੇ ਅਗਲੇ ਸੋ ਗਵਰਨਮੈਂਟ ਬਿਲਕੁਲ ਇਸ ਮਾਮਲੇ 'ਚ ਹੱਥ ਖੜੇ ਕਰੀ ਖੜੀ ਹੈ ਦੋ ਗੱਲਾਂ ਨੇ ਜਾਂ ਤਾਂ ਇਹ ਇੰਨੇ ਕਮਜ਼ੋਰ ਨੇ ਵੇਦਾਂ ਚ ਕੋਈ ਫੈਸਲਾ ਲੈਣ ਦੀ ਪਾਵਰੀ ਹੈ ਨਹੀਂ ਜਾਂ ਇਹ ਇਹਨੇ ਬੇਈਮਾਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀ ਜੇਬਾਂ ਦੇ ਵਿੱਚ ਜਾ ਰਿਹਾ ਦੋ ਗੱਲਾਂ ਤਾਂ ਹੈਗੀਆਂ ਨੇ ਨਹੀਂ ਸਰਕਾਰ ਆਪਣਾ ਰਾਜਧਾਨ ਨੂੰ ਨਵਾਵੇ ਤਾਂ ਕੋਈ ਕੌਣ ਰੋਕ ਸਕਦਾ ਅਸੀਂ ਇੰਨਾ ਵੱਡਾ ਬਦਲਾਅ ਲੈ ਕੇ ਆਏ ਸਾਨੂੰ ਨਹੀਂ ਪਤਾ ਸੀ ਇਹ ਬਦਲਾਅ ਸਾਡੀਆਂ ਜ਼ਿੰਦਗੀਆਂ ਨੂੰ ਇਸ ਤਰ੍ਹਾਂ ਇੰਨਾ ਜ਼ਿਆਦਾ ਤਬਾਹ ਕਰ ਦੂਗਾ ਇਹਨਾਂ ਨੇ ਇੰਨੀ ਫੂਕਲੀ ਧਾਰ ਲਈ ਲੱਖਾਂ ਐਨਆਰਆਈਆਂ ਦੇ ਆਏ ਬਰੇਸ਼ਾਂ 'ਚ ਬੈਠਾ ਨੇ ਮਨਾਂ ਦੇ ਵਿੱਚ ਵੀ ਇਹ ਸੀਗਾ ਵਹਿਮ ਵੀ ਪਤਾ ਨਹੀਂ ਇਹ ਨਵੇਂ ਬੰਦੇ ਆ ਕੇ ਕੀ ਕਰ ਦੇਣਗੇ ਇਹਨਾਂ ਨੇ ਤਾਂ ਸਾਡਾ ਵੇੜਾ ਹੀ ਘਰਕ ਕਰਤਾ ਮੇਰੇ ਤੋਂ ਆਹ ਤੁਹਾਡੇ ਸਾਹਮਣੇ ਦੇਖ ਲਓ ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ 'ਚ ਉੱਠ ਕੇ ਕਿ ਅੱਜ ਮਹਿਲਮਾਨੀਆਂ ਤੱਕ ਪਹੁੰਚਿਆ ਸੀ ਤਾਂ ਸਨ ਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀ ਹੱਥ ਨਹੀਂ ਲਾਏ ਸਾਨੂੰ ਕਮਾਈ ਅਸੀਂ ਤਾਂ ਕਰ ਸਕਦੇ ਆਂ ਜੇ ਅਸੀਂ ਗੁੰਡਿਆਂ ਦੀ ਅਧੀਨਗੀ ਕਬੂਲਾਂਗੇ ਜਾ ਕੇ ਤਾਨੂੰ ਆਪਦੇ ਇਲਾਕੇ ਦਾ ਗੁੰਡਾ ਭਰਨਾ ਪਊਗਾ ਫਿਰ ਉਹਨੂੰ ਸਾਨੂੰ ਬਣਦਾ ਉਹਦਾ ਹਿੱਸਾ ਦੇਣਾ ਪਊਗਾ ਫਿਰ ਅਸੀਂ ਜਾ ਕੇ ਆਪਦੇ ਇਲਾਕੇ 'ਚ ਵਿਚਰ ਸਕਦੇ ਹਾਂ ਕਿ ਅਸੀਂ ਇਹਨਾਂ ਕਾਰਨਾ ਕਰਕੇ ਇਹ ਬਦਲਾ ਲੈ ਕੇ ਆਏ ਸੀ ਇਸ ਬਦਲਾਅ ਦੀ ਸਰਕਾਰ ਨੇ 8 ਮਹੀਨਿਆਂ ਦੀ ਸਿੱਟ ਬਿਠਾਈ 15 ਦਿਨ ਦੇ ਵਿੱਚ ਰਿਪੋਰਟ ਦੇਣ ਲਈ ਕਿਹਾ 9 ਮਹੀਨਿਆਂ ਬਾਅਦ 8 ਮਹੀਨਿਆਂ ਬਾਅਦ ਜਾ ਕੇ ਰਿਪੋਰਟ ਦਿੰਦੇ ਆ ਤੇ ਜਾ ਕੇ ਕਹਿ ਦਿੰਦੇ ਇਹ ਕੰਮ ਤਾਂ ਜੀ ਕਿਸੇ ਅਣਪਛਾਤੇ ਬੰਦਿਆਂ ਦਾ ਹੈ ਦੇਖੋ ਅਦਾਲਤ ਦਾ ਵਾਸਤੇ ਵੀ ਇਹਨਾਂ ਨੂੰ ਹਾਈ ਮਾਂਜੂਗ ਹਾਈ ਕੋਰਟ ਦਾ ਵੀ ਡਰ ਇਹਨਾਂ ਦੇ ਕਿਤੇ ਨੇੜੇ-ਜਿਹੜੇ ਹੈ ਨਹੀਂ ਇਹਨਾਂ ਦੇ ਕਿਉਂਕਿ ਇਹ ਨੈਕਸਸ ਬਣਿਆ ਹੋਇਆ ਹੈ ਇਹ ਇੱਕ ਬਹੁਤ ਵੱਡਾ ਜਿਹੜਾ ਮੈਂ ਤੁਹਾਨੂੰ ਕੀ ਕਮਾਲ ਦੇ ਵਿੱਚ ਨੈਕਸਸ ਹੀ ਹੈ ਵੀ ਜਿਹੜਾ ਰਲੇ ਹੋਏ ਨੇ ਸਾਰੇ ਜੇ ਕਿਸੇ ਤੇ ਐਫ ਆਈ ਆਰ ਕਰਦੇ ਆ ਜੇ ਕਿਸੇ ਜ਼ਿੰਮੇਵਾਰ ਬੰਦੇ ਨੂੰ ਉਹਦੇ ਤੇ ਉਂਗਲੀ ਧਰਦੇ ਆ ਤਾਂ ਇਹ ਖੁਦ ਫਸਦੇ ਆ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਤੁਹਾਡਾ ਇਹ ਕਨਸਪਾਇਰ ਕੈਨੇਡਾ ਭੱਜਿਆ ਹੋਇਆ ਹੈ ਵੀਡੀਓ ਪ੍ਰਕਾਸ਼ਿਤ ਹੋਣ ਆਪਣੇ ਚੈਨਲਾਂ ਦੇ ਚੱਲਣ ਤੋਂ ਪਹਿਲਾਂ ਹੀ ਭੱਜ ਗਿਆ ਸੀ ਕਿ ਸਾਨੂੰ ਪਤਾ ਨਹੀਂ ਕੀ ਪੁਰਸ਼ਾਂ ਲਈ ਵੀ ਖੜੇ ਨੇ ਪੈਨਸ਼ਨ ਦੇ ਕੋਲੇ ਜਾ ਕੇ ਪੈਨਸ਼ਨ ਛੱਡ ਕੇ ਤੁਸੀਂ ਕੈਨੇਡਾ ਭੱਜ ਜਾਉਂਗੇ ਅਗਲਾ ਸਾਲ ਪਾਰ ਪਹਿਲਾਂ ਇੱਕ ਕਦਮ ਲੈ ਵੀ ਸੋਚ ਕੇ ਧਰਦਾ ਮੇਰੀ ਪੱਕੀ ਹੋਈ ਫਸਲ ਹੈ ਮੈਂ ساری ਉਮਰ ਜੋਬ ਕੀਤੀ ਹੈ ਇਹ ਕਿਤੇ ਖਰਾਬ ਨਾ ਹੋ ਜੇ ਡਰ ਕੇ ਬੰਦਾ ਨੌਕਰੀ ਕਰਦਾ ਹੈ ਰਿਟਾਇਰਮੈਂਟ ਦੇ ਨੇੜੇ ਜਾ ਕੇ ਤੇ ਇੱਥੇ ਇੰਸਪੈਕਟਰ ਸਾਹਿਬ ਨੂੰ ਗਿਆ ਨੂੰ ਨਾਮ ਨਹੀਂ ਹੋ ਗਏ ਛੱਡ ਕੇ ਇਥੋਂ ਕਦੇ ਤੁਸੀਂ ਪੁੱਛ ਪੜਤਾਲ ਕੀਤੀ ਵੀ ਕੋਈ ਬੰਦਾ ਬਿਨਾਂ ਛੁੱਟੀ ਲਏ ਤਾਂ ਤੁਹਾਡੇ ਮੈਕਮੇਂ ਦਾ ਕੈਨੇਡਾ ਭੱਜ ਗਿਆ ਵਜ੍ਹਾ ਕੀ ਸੀ ਨਹੀਂ ਪੁੱਛਾਉਗੇ ਕਿਉਂਕਿ ਤੁਹਾਨੂੰ ਸਾਰਾ ਪਤਾ ਹੈ ਤੁਹਾਡੀ ਦੇਖ ਰੱਖ ਦੇ ਵਿੱਚ ਸਾਰਾ ਕੰਮ ਹੋਇਆ ਤੁਸੀਂ ਕਹਿੰਦੇ ਹੋ ਕਿ ਫਿਰ ਜੇ ਤੁਸੀਂ ਰਾਜਸਥਾਨ ਦੇ ਵਿੱਚ ਬਣੀਏ ਫਿਰ ਰਾਜਸਥਾਨ ਦਾ ਨਾਮ ਲੈ ਲਓ ਭਾਈ ਵੀ ਬਲਾਨੇ ਚਾਰਜ ਦਿੰਨੇ ਹੋ ਇੱਕ ਦੂਜੇ ਤੋਂ ਬਰਾਂਟ ਲੈਨੇ ਹੋ ਕਿ ਸਾਰੀ ਡਾਕੂਮੈਂਟੇਸ਼ਨ ਸਾਰੀ ਹੁੰਦੀ ਹੈ ਕਾਰਵਾਈ ਪੂਰੀ ਕਿ ਕਿਹੜੇ ਕੈਦੀ ਦੀ ਬਾਹ ਫੜਾ ਕੇ ਤੁਸੀਂ ਦੂਜੀ ਵਾਰ ਸੈਟ ਜਾਂਦੇ ਹੋ ਪਤਾ ਸਾਨੂੰ ਸਾਰਾ ਹੈ ਸਾਨੂੰ ਵੀ ਪਤਾ 7 ਤੇ 8 ਦੀ ਰਾਤ ਨੂੰ ਕਿੱਥੇ ਰੱਖਿਆ ਤੁਸੀਂ ਪਰ ਦੱਸਣਾ ਨਹੀਂ ਚਾਹੁੰਦੇ ਤੁਸੀਂ ਮੇਰੇ ਪੁੱਤ ਦੇ ਜਸਸ ਨੂੰ ਲੁਕਾਉਣਾ ਚਾਹੁੰਦੇ ਹੋ ਕੋਈ ਗੱਲ ਨਹੀਂ ਮੈਨੂੰ ਜਸਸ ਦਾ ਮਿਲਣਾ ਹੈ ਮੈਂ ਜਵਾਕ ਹੋ ਚੁੱਕਿਆ ਮੈਨੂੰ ਨਹੀਂ ਮਿਲੂਗਾ ਦੁਬਾਰੇ ਪਰੰਤੂ ਥੋੜੀ ਇਸ ਘਟਿਆ ਗੱਲ ਨੂੰ ਇਹ ਜਨਤਾ ਦੇਖ ਰਹੀ ਹੈ ਸਾਰੀ ਮੈਂ ਤੁਹਾਨੂੰ ਤੁਹਾਡੇ ਮੂਰੇ ਅੱਧਾ ਘੰਟਾ ਮੇਰਾ ਬੋਲਣ ਦਾ ਮਕਸਦ ਇਹੀ ਹੈ ਮੈਨੂੰ ਜਸਟਿਸ ਨਹੀਂ ਦੇਣ ਲੱਗੇ ਠੀਕ ਹੈ ਮਾਂਜੋ ਕੋਰਟ ਆਪਣੀ ਬਾਹ ਲਾਉਂਦੀਆਂ ਨੇ ਪਰੰਤੂ ਇਹਨਾਂ ਨੇ ਕਿੰਨੀ ਹਸਾਸ਼ ਦੇ ਦੀਨ ਇੱਕ ਵਕੀਲਾ ਨਹੀਂ ਭਾਈ ਫੌਜ ਖੜੀ ਹੈ ਹਰੇਕ ਨੇ ਨਵੀਂ ਐਪਲੀਕੇਸ਼ਨ ਆਪ ਦੇ ਲਾ ਦੇਣੀ ਹੈ ਆਖਰ ਨੂੰ ਕਾਨੂੰਨੀ ਪ੍ਰਕਿਰਿਆ ਨੂੰ ਵੀ ਨਿਮੋਣਾ ਇੱਕ ਫਰਜ਼ ਹੈ ਤਾਂ ਜੱਜ ਸਾਹਿਬਾਨ ਆ ਦੇ ਦੇਰੇ ਤੋਂ ਬਾਹਰ ਕਿੱਦਾਂ ਜਾ ਸਕਦੇ ਆ ਪਰ ਜਿੱਥੇ ਸਰਕਾਰ ਵੀ ਉਹਨੂੰ ਲੇਟ ਕਰਨ ਤੇ ਲੱਗੀ ਐ ਤੇ ਦੋਸ਼ੀਆਂ ਨੂੰ ਤਾਂ ਲੇਟ ਕਰਨਾ ਹੀ ਕਰਨਾ ਉਹਨਾਂ ਦਾ ਠੇਡਾੜਾਉਣੀਆਂ ੜਾਉਣੀਆਂ ਜਦ ਜਿਹੜੀ ਗੱਲ ਦੇ ਚਾਰਜ ਫਰੇਮ ਹੋਣੇ ਐ ਅੱਜ 8 ਤਰੀਕਾ ਪੈ ਗਈਆਂ ਚਾਰਜ ਫਰੇਮ ਹੁੰਦਿਆਂ ਨੂੰ ਪਰੰਤੂ ਲੱਗਾ ਨਹੀਂ ਦਿੰਦੇ ਆਈ ਵਾਰ ਨਵੀਂ ਅਪਲੀਕੇਸ਼ਨ ਲਾਉਣ ਨਹੀਂ ਆਈ ਵਾਰ ਨਵੀਂ ਅਪਲੀਕੇਸ਼ਨ ਲਾਉਣ ਅਸੀਂ ਗੱਲਾਂ ਕਰਦੇ ਆ ਪੰਥ ਦੀਆਂ ਗੱਲਾਂ ਕਰਦੇ ਆ ਸਾਡੇ ਏਕੇ ਦੀਆਂ ਸਾਡਾ ਏਕਾ ਕਿੱਥੇ ਐ ਅਸੀਂ ਸਿਰ ਤੇ ਬੰਨ੍ਹਣ ਵਾਲੇ ਪੱਗ ਬੇਸ਼ੱਕ ਵਕੀਲ ਭਰਾਵਾਂ ਦਾ ਪੇਸ਼ਾ ਐ ਰੋਜ਼ਗਾਰ ਆ ਮੈਂ ਮੰਨਦਾ ਇਸ ਗੱਲ ਨੂੰ ਪਰ ਰੋਜ਼ਗਾਰ ਦਾ ਮਤਲਬ ਵੀਰੋ ਇਹ ਵੀ ਨਹੀਂ ਹੁੰਦਾ ਕਿ ਕੱਲ ਨੂੰ ਕੋਈ ਬੰਦਾ ਮੈਨੂੰ ਠੇਕੇ ਦੇ ਕੇ ਕਹੇ ਤੇ ਆਪ ਦਾ ਚਾਹ 10 ਬੋਤਲਾਂ ਵੇਚਣਾ ਇਹ ਤੁਦੂੰ ਚੰਗੀ ਕਮਾਈ ਹੋ ਜਾਊਗੀ ਪਰੰਤੂ ਮੇਰੀ ਆਤਮਾ ਮੈਨੂੰ ਛਿੜਕੂਗੀ ਕਿ ਤੇਰਾ ਪੁੱਤ ਤੈਨੂੰ ਇੱਜ਼ਤ ਦੀ ਰੋਟੀ ਦੇ ਕੇ ਗਿਆ ਤੂੰ ਬੋਤਲਾਂ ਵੇਚ ਕੇ ਪੈਸਾ ਕਿਉਂ ਕਮਾਉਣਾ ਤੂੰ ਕਿਸੇ ਦੇ ਘਰੇ ਸ਼ਰਾਬ ਵੇਚ ਕੇ ਪੈਸਾ ਕਿਉਂ ਕਮਾਉਣਾ ਹਰੇਕ ਬੰਦੇ ਦੀ ਆਤਮਾ ਸਵਾਲ ਪੁੱਛਦੀ ਆ ਉਹਨੂੰ ਤੁਸੀਂ ਸਿਰ ਤੇ ਪੱਗ ਬੰਨ੍ਹਦੇ ਹੋ ਸਾਡਾ ਇਸ਼ਟਿਕ ਹੈ ਉਹ ਤੁਹਾਡੇ ਇਲਾਕੇ ਦਾ ਜਵਾਕ ਹੈ ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਮਿਸ਼ਪ ਤੇ ਡੰਕਾ ਪਾ ਜਾ ਕੇ ਦੁਨੀਆ ਤੋਂ ਗਿਆ ਉਹ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ ਉਹ ਤੁਸੀਂ ਅੱਜ ਉਹਦੀਆਂ ਵਕਾਲਤਾ ਕਰਨ ਕਰਕੇ ਖੜੇ ਹੋ ਨਿਓ ਮੈਨੂੰ ਆਪਦੇ ਪੰਖ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕੀ ਯਾਰੀ ਅਹਿਸਾਸ ਯਾਰ ਹੁੰਦੇ ਇਸ ਗੱਲ ਦਾ ਉਹ ਤੁਸੀਂ ਤਾਂ ਮੈਨੂੰ ਇਕੱਲਾ ਨਾ ਛੱਡੋ ਯਾਰ ਕੀ ਫਰਕ ਪੈ ਜੂਗਾ ਤੁਹਾਨੂੰ ਜੇ ਇੱਕ ਕਲਾਇੰਟ ਦੀ ਫੀਸ ਨਾ ਦੇਵਾਂਗਾ ਤਾਂ ਕਿੰਨੀਆਂ ਕਮੀਸਾ ਲੈ ਲਵੋਗੇ ਪੈਸੇ ਤੁਹਾਨੂੰ ਇਹ ਬੜੇ ਦੇ ਦੇਣਗੇ ਪਰ ਉਹਦੇ ਵਿੱਚ ਕਲਕਾਰੀਆਂ ਹੋਣਗੀਆਂ ਉਹਦੇ ਵਿੱਚ ਮੇਡੀਆਂ ਸਾਹਾਗਣਾ ਦੇ ਸੰਧੂਰ ਹੋਣਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ ਇਹ ਪੈਸਾ ਗਿਆਨਾ ਇੱਕ ਚੋਨਾ ਲਾ ਕੇ ਨਹੀਂ ਕਮਾਉਂਦੇ ਇਹ ਲੋਕਾਂ ਦੇ ਗਲ ਵੱਢ ਕੇ ਪੈਸਾ ਕਮਾਉਂਦੇ ਆ ਭਰਾਵੋ ਇਹੋ ਜਿਹੇ ਲੀਡਰਾਂ ਨੂੰ ਇਹੋ ਜੀਆਂ ਸਰਕਾਰਾਂ ਵਾਲਿਆਂ ਨੂੰ ਹੂ ਨਾ ਲਾਇਓ ਆ ਕੱਲ ਨੂੰ ਤੁਹਾਡੇ ਕੋਲੇ ਇਲੈਕਸ਼ਨ ਆ ਜਾਣੀ ਹੈ ਤੁਸੀਂ ਫੇਰ ਭੁੱਲ ਜਾਓਗੇ ਮੇਰੇ ਹੀਰੇ ਵਰਗੇ ਲੱਖਾਂ ਹੀਰੇ ਉਹਨਾਂ ਨੇ ਇਹਨਾਂ ਨੇ ਸੱਤਾ ਦੇ ਵਿੱਚ ਗਲੀਆਂ ਦੇ ਵਿੱਚ ਅਸੀਂ ਸਾਰਾ ਕੁਝ ਛੱਡ ਛੜਾ ਕੇ ਜਿਹੜੇ ਅਮਰੀਕਾ ਵਰਗੇ ਮੁਲਕਾਂ ਨੂੰ ਲੋਕ ਡੰਕੀਆਂ ਲਾ ਲਾ ਕੇ ਮੌਤ ਦਾ ਸਾਈਆਂ ਲਾ ਲਾ ਕੇ ਜਾਂਦੇ ਆ ਉਹ ਅਸੀਂ ਉਹ ਸਭ ਕੁਝ ਛੱਡ ਕੇ ਆਉਂਦੇ ਖਿੱਤੇ ਚ ਆ ਗਏ ਸੀ ਪਰ ਸਾਨੂੰ ਇਹਨਾਂ ਨੇ ਕਿਤੋਂ ਦਾ ਨਹੀਂ ਛੱਡਿਆ ਐਡੇ ਵੱਡੇ ਮਹਿਲਾਂ ਨੂੰ ਜਿੰਦੇ ਲਾ ਕੇ ਤੁਰ ਗਏ ਕਾਦੇ ਲਈ ਕੀ ਚੱਕਿਆ ਸੀ ਕਿਸੇ ਦਾ ਸੀ ਤਾਂ ਮੇਰੀ ਥੋੜੀ ਜਨਤਾ ਦੇ ਅੱਗੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਹੈ ਆ ਆਇਆ ਬੈਠਾ ਗੇਂਜੀਵਾਲ ਥੋੜੇ ਕੋਲੇ 100 ਦਾ ਪਰੂ ਗਰੰਟੀਆਂ ਦਾ ਗਰੰਟੀ ਮੰਗ ਲਿਓ ਇੱਕ ਮੰਗ ਲਿਓ ਸਾਹਾ ਦੀ ਮੰਗ ਲਿਓ ਵੀ ਸਾਡੇ ਕਮਾ ਕੇ ਆਪੇ ਖਾ ਲਾਂਗੇ ਅਸੀਂ ਥੋੜੇ ਮੰਗਤੇ ਨਹੀਂ ਥੋੜੇ ਦਰਦੇ ਉੱਤੇ ਅਸੀਂ ਅਸੀਂ ਸਾਨੂੰ ਕਿਸੇ ਨੇ ਗਰੰਟੀ ਨਹੀਂ ਦਿੱਤੀ ਮੈਂ ਆਪ ਇੱਕ ਲੇਬਰ ਕਲਾਸ ਦਾ ਵਿਅਕਤੀ ਹਾਂ ਜੀ ਅੱਜ ਇਥੋਂ ਤੱਕ ਪਹੁੰਚਿਆ ਤਾਂ ਮੇਰੇ ਬੱਬਰ ਸ਼ੇਰ ਦੇ ਕੋਚ ਆਇਆ ਮੈਨੂੰ ਮੈਨੂੰ ਐਜੂਕੇਸ਼ਨ ਨੇ ਪਹੁੰਚਾਇਆ ਮੇਰੇ ਪਰਵਾਰ ਚ ਪੜ੍ਹਾਈ ਲਿਖਾਈ ਆਈ ਅਸੀਂ ਤਰੱਕੀ ਕੀਤੀ ਉਹਨੇ ਮੈਨੂੰ ਇਥੋਂ ਤੱਕ ਪਹੁੰਚਾਇਆ ਥੋਡੀਆਂ ਗਰੰਟੀਆਂ ਨਹੀਂ ਨੇ ਥੋਤੋ ਤਾਰਦੇ ਆ ਆਪਣੀ ਸਮਝਦੇ ਤੁਸੀਂ ਸਾਨੂੰ ਕਿੱਥੋਂ ਸਾਂਭ ਲਓਗੇ ਤੁਹਾਡੇ ਚਾਨਣ ਇਹ ਕੋਈ ਬੇਨਤੀ ਕਰਦਾ ਤੁਹਾਡੇ ਦਰਾਂ ਦੇ ਚੱਲ ਕੇ ਆਉਣਗੇ ਇਹਨਾਂ ਨੂੰ ਸਵਾਲ ਲਾਜ਼ਮੀ ਪੁੱਛੋ ਸਿੱਧੂ ਮੂਸੇਵਾਲੇ ਨੇ ਕੀ ਕਸੂਰ ਕੀਤਾ ਸੀ ਕਿਉਂ ਤੁਹਾਡੇ ਪਈਏ ਮੀਨਾ ਵਾਦੀ ਉਹਦੇ ਬਾਰ ਦੇ ਵਿੱਚ ਤੇ ਕਿ 47 ਗਰਨੇਡ ਲੈ ਕੇ ਸਾਡੇ ਘਰ ਦੇ ਆਸੇ ਪਾਸੇ ਘੁੰਮਦੇ ਰਹੇ ਕੀ ਗੁਨਾਹ ਸੀ ਸਾਡਾ ਤੁਹਾਡੀ ਪੁਲਿਸ ਕਿਸੇ ਦਿੱਤੀ ਹੋਈ ਸੀ ਤੁਸੀਂ ਕਹਿੰਦੇ ਹੋ Rajasthan ਦੀ ਜ਼ਿਲ੍ਹੇ ਦੇ ਵਿੱਚ ਗੁग्गा ਮੜੀ ਸਾਹਿਬ ਜਿਹਨਾਂ ਦਾ ਪਿੱਛੇ ਦੇ ਕਤਲ ਹੋਇਆ ਰਾਜਪੂਤ ਭਰਾ ਦੇ ਉਹ ਉਹਨਾਂ ਦੇ ਕਤਲ ਦੀ ਪਲਾਨਿੰਗ ਬਣਦੀ ਸੀ ਬਠਿੰਡਾ ਜੇਲ੍ਹ ਦੇ ਵਿੱਚ ਸਾਡੀ ਪੁਲਿਸ ਨੇ ਪਤਾ ਲਾ ਲਿਆ ਬੜੀ ਇੰਟੈਲੀਜੈਂਸ ਹੈ ਕਿ ਕਤਲ ਦੀ ਯੋਜਨਾ ਬਣ ਰਹੀ ਹੈ ਤੇ ਗੁੱਗਾ ਮਾਰੀ ਸਭ ਦਾ ਕਤਲ ਹੋ ਸਕਦਾ ਚੰਗੀ ਗੱਲ ਹੈ ਸਾਨੂੰ ਵੀ ਬਹੁਤ ਵਧੀਆ ਲੱਗੀ ਵੀ ਤੁਸੀਂ ਐਡਵਾਂਸ ਸੂਚਨਾ ਦਿੱਤੀ ਰਾਜਸਥਾਨ ਪੁਲਿਸ ਨੂੰ ਓਏ ਠੀਕ 15 ਦਿਨਾਂ ਦੇ ਬਾਅਦ ਉਸੇ ਦੋਸ਼ੀਆਂ ਨੇ ਜਿਹੜੇ ਤੋ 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 ਨੂੰ ਪਲਾਨਿੰਗ ਦੀ ਕਤਲ ਕਰਦੇ ਸੀ ਜਿਹੜੇ ਕਤਲ ਦੀ ਪਲਾਨਿੰਗ ਕਰ ਰਹੇ ਸੀ ਉਹਨਾਂ ਨੇ ਹੀ ਵੀਡੀਓ ਸ਼ੂਟ ਕਰਨ ਦਾ ਪੂਰਾ ਪਲਾਨ ਬਣਾ ਲਿਆ ਇੱਕ ਨਹੀਂ ਦੋ ਬਣਾ ਲੀਆਂ ਤੁਹਾਨੂੰ ਪਤਾ ਨਹੀਂ ਲੱਗਿਆ ਥੋੜਾ ਸਾਡੇ ਨਾਲ ਕੀ ਦੁਸ਼ਮਣੀ ਹੈ ਠੀਕ ਹੈ ਰੱਖਿਆ ਕਰੋ ਅਸੀਂ ਕਹਿੰਦੇ Rajasthan ਵਾਲਿਆਂ ਨੇ ਵੀ ਕਰੋ ਪਰੰਤੂ ਸਾਡੇ ਨਾਲ ਤੁਹਾਡਾ ਕਾਹਦਾ ਬੈਰ ਹੈ ਸੋ ਭਾਵਕ ਹੋਇਆ ਕਈ ਵਾਰੀ बोला ਜਾਂਦਾ ਕੋਈ ਸ਼ਬਦ ਵੱਧ ਘੱਟ ਵੀ ਸੰਗਤ ਮਾਫ ਕਰਨ ਯੋਗ ਹੈ ਕੋਈ ਸ਼ਬਦ ਤੁਹਾਡੀ ਸ਼ਾਨ ਦੇ ਖਿਲਾਫ ਕਹਿ ਗਿਆ ਹੋਵਾ ਤਾਂ ਹੱਥ ਜੋੜ ਕੇ ਮਾਫੀ ਚੋਣਾ ਵਾਹਿਰੂ ਜੀ ਦਾ ਖਾਲਸਾ